ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਮਹੱਤਵਪੂਰਨ ਵਿਸ਼ੇ ਤੇ ਸਾਂਝ ਪਾਉਣ ਜਾ ਰਹੇ ਹਾਂ। ਵਿਸ਼ਾ ਹੈ ਕਿ ਰੋਟੀ ਖਾਣ ਤੋਂ ਪਹਿਲਾਂ ਜਾਂ ਕੁਝ ਵੀ ਗ੍ਰਹਿਣ ਕਰਨ ਤੋਂ ਪਹਿਲਾਂ ਆਪਾਂ ਜੇ ਪ੍ਰਮਾਤਮਾ ਦਾ ਨਾਮ ਲੈਂਦੇ ਹਾਂ, ਵਾਹਿਗੁਰੂ ਵਾਹਿਗੁਰੂ ਕਰਦੇ ਹਾਂ, ਤਾਂ ਉਸ ਚੀਜ਼ ਦੀ ਕੀ ਮਹੱਤਤਾ ਹੈ, ਵਾਹਿਗੁਰੂ ਜੀ ਨੇ ਇਸ ਬਾਰੇ ਸਾਨੂੰ ਕੀ ਖਾਸ ਸੰਦੇਸ਼ ਦਿੱਤੇ ਨੇ। ਇਸ ਵਿਸ਼ੇ ਤੇ ਆਪਾਂ ਖੁੱਲ੍ਹ ਕੇ ਗੱਲ ਕਰਾਂਗੇ ਕਿ ਇਸ ਤਰੀਕੇ ਨਾਲ ਕੀ ਲਾਭ ਹੁੰਦੇ ਨੇ, ਸਾਨੂੰ ਕੀ ਪ੍ਰਾਪਤ ਹੋਵੇਗਾ। ਸਭ ਤੋਂ ਪਹਿਲੀ ਗੱਲ ਤਾਂ ਪ੍ਰਮਾਤਮਾ ਜੀ ਦਾ ਪਵਿੱਤਰ ਉਪਦੇਸ਼ ਹੈ ਕਿ ਸਾਸ ਗਰਾਸ ਜਪੋ ਜਪ ਰਸਨਾ, ਨੀਤ ਨੀਤ ਗੁਣ ਗਾਈਏ। ਇਸ ਤੋਂ ਇਲਾਵਾ ਪ੍ਰਮਾਤਮਾ ਜੀ ਨੇ ਇੱਕ ਥਾਂ ਤੇ ਇਹ ਵੀ ਕਿਹਾ ਕਿ ਸਾਸ ਗਰਾਸ ਨਾ ਵਿਸਰੈ, ਸਫਲ ਮੂਰਤ ਗੁਰ ਆਪ। ਤੇ ਇਸ ਤੋਂ ਇਲਾਵਾ ਪ੍ਰਮਾਤਮਾ ਜੀ ਦਾ ਪਾਵਨ ਉਪਦੇਸ਼ ਇਹ ਵੀ ਹੈ ਕਿ ਹੋਏ ਅਚਿੰਤ ਬਸੇ ਸੁਖ ਨਾਲ, ਸਾਸ ਗਰਾਸ ਹਰਿ ਨਾਮ ਸਮਾਲ। ਇਸ ਵਿੱਚ ਪ੍ਰਮਾਤਮਾ ਜੀ ਸਾਨੂੰ ਹੁਕਮ ਕਰਦੇ ਨੇ ਕਿ ਖਾਂਦਿਆਂ ਪੀਂਦਿਆਂ, ਗਰਾਹੀ ਮੂੰਹ ਵਿੱਚ ਰੱਖਦਿਆਂ ਵਾਹਿਗੁਰੂ ਨੂੰ ਨਾ ਵਿਸਾਰੋ। ਤੇ ਵਾਹਿਗੁਰੂ ਨੂੰ ਨਾ ਵਿਸਾਰਨ ਦਾ ਕੀ ਤਰੀਕਾ ਹੈ? ਕਿਸੇ ਨੂੰ ਆਪਾਂ ਭੁੱਲਣਾ ਨਹੀਂ ਚਾਹੁੰਦੇ ਤਾਂ ਉਸ ਦਾ ਇਹੀ ਤਰੀਕਾ ਹੈ ਨਾ ਕਿ ਉਸ ਨੂੰ ਯਾਦ ਕਰਦੇ ਰਹੀਏ। ਹੁਣ ਅਗਲੀ ਗੱਲ ਕਰਦੇ ਹਾਂ ਕਿ ਸਾਹ ਲੈਂਦਿਆਂ ਤਾਂ ਪ੍ਰਮਾਤਮਾ ਜੀ ਦਾ ਉਪਦੇਸ਼ ਹੈ ਹੀ ਕਿ ਯਾਦ ਕਰਨਾ, ਨਾਲ ਦੀ ਨਾਲ ਅੰਨ ਖਾਂਦਿਆਂ, ਅੰਨ ਗ੍ਰਹਿਣ ਕਰਦਿਆਂ ਪ੍ਰਮਾਤਮਾ ਦਾ ਨਾਮ ਜਪਣਾ ਹੈ। ਕਿਵੇਂ ਜਪਣਾ ਹੈ ਉਹ ਦੱਸਦੇ ਹਾਂ, ਪਰ ਇਸ ਦੀ ਮਹੱਤਤਾ ਕੀ ਹੈ ਇਹ ਵੀ ਦੱਸਦੇ ਹਾਂ। ਅੰਨ ਨੂੰ ਆਪਣੇ ਸਮਾਜ ਦੇ ਵਿੱਚ ਭਗਵਾਨ ਦੇ ਬਰਾਬਰ ਮੰਨਿਆ ਗਿਆ ਹੈ। ਸਾਰੀ ਦੁਨੀਆ ਦੇ ਵਿੱਚ ਅੰਨ ਨੂੰ ਸਰਵਉੱਚ ਮੰਨਿਆ ਗਿਆ ਹੈ ਤੇ ਨਾਲ ਦੀ ਨਾਲ ਬਹੁਤ ਥਾਵਾਂ ਤੇ ਜ਼ਿਕਰ ਮਿਲਦਾ ਹੈ ਕਿ ਇਸ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਕਹਿੰਦੇ ਨੇ ਕਿ ਜੇ ਪ੍ਰਮਾਤਮਾ ਨੇ ਸਾਡੀ ਦੇਹ ਬਣਾਈ ਹੈ, ਸਰੀਰ ਬਣਾਇਆ ਹੈ, ਤਾਂ ਅੰਨ ਦਾ ਵੀ ਇੱਕ ਵੱਡਾ ਰੋਲ ਹੈ। ਉਸਨੇ ਇਸ ਦੇਹ ਨੂੰ ਬਣਾਈ ਰੱਖਿਆ ਹੈ, ਓਨਾ ਚਿਰ ਬਣਾਈ ਰੱਖਿਆ ਜਿੰਨਾ ਚਿਰ ਇਨਸਾਨ ਆਪਣੀ ਗਿਣਤੀ ਦੇ ਜਿਹੜੇ ਸਵਾਸ ਨੇ ਉਹ ਪੂਰੇ ਨਹੀਂ ਕਰ ਲੈਂਦਾ। ਇਸ ਕਰਕੇ ਜੇ ਪ੍ਰਮਾਤਮਾ ਦਾ ਬਣਾਉਣ ਦੇ ਵਿੱਚ ਵੱਡਾ ਹੱਥ ਹੈ ਤੇ ਅੰਨ ਦਾ ਬਣਾਈ ਰੱਖਣ ਦੇ ਵਿੱਚ ਵੱਡਾ ਹੱਥ ਹੈ। ਇਹੀ ਕਾਰਨ ਹੈ ਕਿ ਹਰ ਧਰਮ ਦਾ ਬੰਦਾ, ਇਸ ਜਹਾਨ ਦੇ ਵਿੱਚ ਪੈਦਾ ਹੋਇਆ ਇਨਸਾਨ ਤਕਰੀਬਨ ਜਦੋਂ ਅੰਨ ਗ੍ਰਹਿਣ ਕਰਨ ਲੱਗਦਾ ਹੈ, ਜਿਹੜਾ ਸਿਆਣਾ ਬੰਦਾ ਹੈ ਉਹ ਹਮੇਸ਼ਾ ਪ੍ਰਮਾਤਮਾ ਦਾ ਸ਼ੁਕਰ ਕਰਦਾ ਹੈ। ਕੁਝ ਲੋਕ ਆਪਣੇ ਧਰਮ ਦਾ ਜਿਹੜਾ ਹੈ ਨਾਮ ਲੈਂਦੇ ਨੇ, ਆਪਣੇ ਧਰਮ ਦੇ ਵਿੱਚ ਵਾਹਿਗੁਰੂ ਕਹਿ ਕੇ ਪੁਕਾਰਦੇ ਨੇ। ਕੋਈ ਧੰਨ ਗੁਰੂ ਨਾਨਕ ਕਹਿ ਦਿੰਦਾ ਕਿ ਤੇਰਾ ਹੀ ਆਸਰਾ ਭਾਈ, ਤੁਸੀਂ ਸਾਨੂੰ ਅਨਾਜ ਦਿੱਤਾ ਹੈ ਪ੍ਰਮਾਤਮਾ ਜੀ। ਕੁਝ ਲੋਕ ਗਰੀਬ ਗੁਰਬੇ ਦੇ ਹੱਕ ਦੀ ਪਹਿਲੀ ਰੋਟੀ ਅਲੱਗ ਕਰ ਲੈਂਦੇ ਨੇ। ਕੁਝ ਲੋਕ ਕਿਸੇ ਡੰਗਰ ਦੀ, ਕਿਸੇ ਪਸ਼ੂ ਦੀ, ਕਿਸੇ ਗਾਂ ਦੀ, ਕਿਸੇ ਬਿੱਲੀ ਦੀ, ਉਹਦੇ ਹੱਕ ਦੀ ਬੁਰਕੀ ਪਾਸੇ ਕਰ ਲੈਂਦੇ ਨੇ ਕਿ ਉਹਨਾਂ ਪਿੱਛੇ ਸਾਨੂੰ ਇਹ ਰਿਜ਼ਕ ਮਿਲਿਆ ਹੈ। ਸਿੱਖ ਹਮੇਸ਼ਾ ਮੂੰਹ ਵਿੱਚ ਬੁਰਕੀ ਰੱਖਣ ਸਮੇਂ ਵਾਹਿਗੁਰੂ ਨੂੰ ਯਾਦ ਕਰ ਲੈਂਦੇ ਨੇ। ਪਰ ਕੀ ਇਹ ਅਸਲੀ ਸਾਸ ਗਰਾਸ ਹੈ? ਪਹਿਲੀ ਗੱਲ, ਵਾਹਿਗੁਰੂ ਕਹਿਣ ਵੇਲੇ ਧਿਆਨ ਵਾਹਿਗੁਰੂ ਵੱਲ ਘੱਟ ਹੀ ਹੁੰਦਾ, ਸਾਡਾ ਸਾਰਾ ਧਿਆਨ ਖਾਣ ਵੱਲ ਹੁੰਦਾ ਹੈ। ਅਸੀਂ ਰੱਬ ਬਾਰੇ ਨਹੀਂ, ਖਾਣੇ ਦੀ ਖੁਸ਼ਬੂ ਬਾਰੇ, ਖਾਣੇ ਦੀ ਸਜਾਵਟ ਬਾਰੇ, ਖਾਣੇ ਦੀ ਰੰਗਤ, ਖਾਣੇ ਦੇ ਸਵਾਦ ਬਾਰੇ ਸੋਚ ਰਹੇ ਹੁੰਦੇ ਹਾਂ। ਸਿਮਰਨ ਦੀ ਸਭ ਤੋਂ ਪਹਿਲੀ ਲੋੜ ਹੀ ਇਹ ਹੈ ਕਿ ਰੱਬ ਵੱਲ ਧਿਆਨ ਨੂੰ ਲੈ ਕੇ ਜਾਣਾ। ਜੇ ਧਿਆਨ ਨਹੀਂ ਗਿਆ ਤਾਂ ਸਮਝੋ ਧਿਆਨ ਨਹੀਂ ਹੋਇਆ, ਸਿਰਫ ਕਰਮ ਕਾਂਡ ਪੂਰਾ ਹੋਇਆ ਹੈ, ਇੱਕ ਰੀਤੀ ਰਸਮ ਜਿਹਾ ਕੀਤਾ ਹੈ ਵਾਹਿਗੁਰੂ ਕਹਿ ਕੇ, ਇੱਕ ਮੁਰਦਾ ਉਪਚਾਰਕਤਾ ਨਿਭਾ ਦਿੱਤੀ ਹੈ। ਜੇ ਇੱਕ ਪਲ ਮਾਤਰ ਸਿਮਰਨ ਦਾ ਲਾਭ ਲੈਣਾ ਹੈ ਤਾਂ ਵਾਹਿਗੁਰੂ ਕਹਿੰਦਿਆਂ ਧਿਆਨ ਖਾਣੇ ਤੋਂ ਹਟਾ ਕੇ ਵਾਹਿਗੁਰੂ ਵੱਲ ਲਾਉਣਾ ਪਵੇਗਾ।
ਤੇ ਦੂਸਰੀ ਗੱਲ ਇਹ ਹੈ ਕਿ ਵਾਹਿਗੁਰੂ ਕਹਿਣ ਦੇ ਨਾਲ, ਸਿਰਫ ਇੱਕ ਵਾਰ ਵਾਹਿਗੁਰੂ ਕਹਿਣ ਦੇ ਨਾਲ ਗੁਰੂ ਦੇ ਆਦੇਸ਼ ਦੀ ਪਾਲਣਾ ਨਹੀਂ ਹੁੰਦੀ। ਹਰ ਗਰਾਸ ਨਾਲ ਵਾਹਿਗੁਰੂ ਨੂੰ ਚੇਤੇ ਕਰਨਾ ਪਵੇਗਾ। ਪਰ ਹੁਣ ਮੁਸ਼ਕਲ ਇਹ ਹੈ ਕਿ ਹਰ ਗਰਾਸ ਨਾਲ, ਹਰ ਗਰਾਹੀ ਨਾਲ ਕਿਵੇਂ ਵਾਹਿਗੁਰੂ ਬੋਲੀਏ? ਜੇ ਇਸ ਤਰ੍ਹਾਂ ਕਰਨ ਲੱਗ ਪਏ ਤਾਂ ਬਹੁਤ ਸਾਰੇ ਲੋਕਾਂ ਦਾ ਇਹ ਤਰਕ ਹੈ ਕਿ ਰੋਟੀ ਨਹੀਂ ਖਾਧੀ ਜਾ ਸਕਦੀ। ਕੁਝ ਲੋਕ ਇਹ ਵੀ ਮੰਨਦੇ ਨੇ ਕਿ ਇਹ ਚੰਗੀ ਚੀਜ਼ ਨਹੀਂ ਕਿ ਆਪਣੇ ਹੱਥ ਜੂਠੇ ਮੀਠੇ ਨੇ ਤੇ ਅਸੀਂ ਵਾਹਿਗੁਰੂ ਨੂੰ ਯਾਦ ਕਰ ਲੈਂਦੇ ਹਾਂ। ਇਹ ਦੋਵੇਂ ਕੰਮ ਇੱਕੋ ਵੇਲੇ ਕਿਵੇਂ ਕਰੀਏ? ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ। ਕੁਝ ਲੋਕ ਇਹ ਵੀ ਕਹਿੰਦੇ ਨੇ ਕਿ ਜੇ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਪਏ ਤਾਂ ਰੋਟੀ ਚਿੱਥੀ ਕਿਵੇਂ ਜਾਵੇਗੀ? ਕੁਝ ਲੋਕ ਇਹ ਵੀ ਕਹਿੰਦੇ ਨੇ ਕਿ ਜੀਭ ਕੱਟੀ ਜਾਵੇਗੀ, ਨਾ ਤਾਂ ਨਾਮ ਸਿਮਰਨ ਦਾ ਫਾਇਦਾ ਹੋਵੇਗਾ, ਨਾ ਪ੍ਰਸ਼ਾਦਾ ਪਾਣੀ ਗ੍ਰਹਿਣ ਕਰਨ ਦਾ, ਪ੍ਰਸ਼ਾਦਾ ਪਾਣੀ ਛਕਣ ਦਾ। ਹੁਣ ਆਪਾਂ ਇਹ ਦੇਖੀਏ ਕਿ ਇਸ ਦਾ ਸਰਲ ਉਪਾਅ ਕੀ ਹੈ। ਵਿਦਵਾਨ ਸੱਜਣ, ਬਹੁਤ ਸਾਰੇ ਧਰਮ ਪ੍ਰਚਾਰਕ, ਬਹੁਤ ਜ਼ਹੀਨ ਦਾਨਿਸ਼ਮੰਦ ਸਿੱਖ ਧਰਮ ਦੇ ਲੋਕ, ਉਹਨਾਂ ਦਾ ਕਹਿਣਾ ਹੈ ਕਿ ਸਭ ਤੋਂ ਸੌਖੀ ਯੁਗਤ ਇਹ ਹੈ ਕਿ ਅੰਨ ਨੂੰ ਹੀ ਵਾਹਿਗੁਰੂ ਦਾ ਰੂਪ ਸਮਝ ਲਓ। ਅੰਨ ਨੂੰ ਤਿਆਰ ਕਰਨ ਦੇ ਵਿੱਚ ਪ੍ਰਕਿਰਤੀ ਦੇ ਪੰਜੋਂ ਅੰਸ਼ ਜੁੜੇ ਨੇ। ਅੰਨ ਦੀ ਤਿਆਰੀ ਵਿੱਚ ਪਾਣੀ ਚਾਹੀਦਾ ਹੈ, ਸੂਰਜ ਦੀ ਗਰਮੀ ਚਾਹੀਦੀ ਹੈ, ਮੌਸਮੀ ਹਵਾ ਚਾਹੀਦੀ ਹੈ, ਚੰਗੀ ਭੂਮੀ ਚਾਹੀਦੀ ਹੈ, ਖੁੱਲ੍ਹਾ ਆਕਾਸ਼ ਲੋੜੀਂਦਾ ਹੈ। ਇਹੀ ਉਹ ਪੰਜ ਤੱਤ ਨੇ, ਭੌਤਿਕ ਤੱਤ, ਜਿਹੜੇ ਆਪਣੇ ਸਰੀਰ ਦੀ ਬਣਤਰ ਵਿੱਚ ਲੱਗੇ ਨੇ, ਇਹੀ ਖਾਣੇ ਦੀ ਬਣਤਰ ਵਿੱਚ ਲੱਗੇ ਨੇ। ਇਹਨਾਂ ਦੀ ਮੌਜੂਦਗੀ ਦੇ ਵਿੱਚ ਹੀ ਅੰਨ ਤਿਆਰ ਹੁੰਦਾ ਹੈ, ਸਬਜ਼ੀ ਤਿਆਰ ਹੁੰਦੀ ਹੈ, ਸਾਡੇ ਹਿੱਸੇ ਦਾ ਖਾਣਾ ਬਣਦਾ ਹੈ। ਇਸ ਲਈ ਜਦੋਂ ਗਰਾਹੀ ਮੂੰਹ ਦੇ ਵਿੱਚ ਪਾਉਣੀ ਹੈ, ਉਸ ਵਿੱਚ ਦਾਤੇ ਦੀ ਬਖਸ਼ਿਸ਼ ਨੂੰ ਮਹਿਸੂਸ ਕਰੀਏ। ਵੱਖਰੇ ਤੌਰ ਤੇ ਵਾਹਿਗੁਰੂ ਸਿਮਰਨ ਕਰਨ ਦੀ ਜ਼ਰੂਰਤ ਨਹੀਂ। ਸ਼ੁਰੂਆਤ ਵਿੱਚ ਵਾਹਿਗੁਰੂ ਸਿਮਰਨ ਵੀ ਕੀਤਾ ਜਾ ਸਕਦਾ ਹੈ, ਮੂਲ ਮੰਤਰ ਵੀ ਕੁਝ ਲੋਕ ਕਰ ਲੈਂਦੇ ਨੇ, ਪਰ ਜਦੋਂ ਖਾਣਾ ਹੈ ਵਾਹਿਗੁਰੂ ਨੂੰ ਅੰਨ ਵਿੱਚ ਮਹਿਸੂਸ ਕਰਨਾ ਹੈ। ਇਦਾਂ ਸਮਝੀਏ ਕਿ ਅੰਨ ਤੁਸੀਂ ਨਹੀਂ, ਤੁਹਾਡੇ ਅੰਦਰ ਬੈਠੇ ਵਾਹਿਗੁਰੂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਹੈ। ਤੁਸੀਂ ਇਸ ਅੰਨ ਨੂੰ ਆਪਣੇ ਅੰਦਰ ਪਹੁੰਚਾਉਣ ਲਈ ਸਿਰਫ ਇੱਕ ਵਸੀਲਾ ਹੋ। ਸਾਡਾ ਸਰੀਰ ਸਿਰਫ ਇੱਕ ਵਾਹਨ ਹੈ ਜਿਸ ਵਿੱਚ ਅੰਨ ਰੱਖ ਕੇ ਅਸੀਂ ਪਰਮਾਤਮਾ ਜੀ ਦੇ ਅੱਗੇ ਭੇਟ ਕਰ ਰਹੇ ਹਾਂ। ਜਿੱਦਾਂ ਬਹੁਤ ਸਾਰੇ ਲੋਕ ਆਪਣੇ ਇਸ਼ਟ ਨੂੰ, ਦੇਵਤਾ ਨੂੰ ਖੁਸ਼ ਕਰਨ ਲਈ ਉਸ ਦੇ ਅੱਗੇ ਮਠਿਆਈ, ਭੋਜਨ, ਫਲ, ਹੋਰ ਬਹੁਤ ਸਾਰੀਆਂ ਚੀਜ਼ਾਂ ਦਾ ਭੋਗ ਲਵਾਉਂਦੇ ਨੇ। ਉਹਨਾਂ ਦੀ ਮਨਸ਼ਾ ਇਹੀ ਹੁੰਦੀ ਹੈ ਕਿ ਇਹ ਵਸਤੂਆਂ ਆਪਣੇ ਇਸ਼ਟ ਦੇ ਕੋਲ ਪਹੁੰਚਦੀਆਂ ਕਰ ਦੇਈਏ। ਸਵਾਲ ਉਹਨਾਂ ਦੇ ਗ੍ਰਹਿਣ ਕਰਨ ਦਾ ਨਹੀਂ ਹੁੰਦਾ, ਸਵਾਲ ਸਾਡੀ ਭਾਵਨਾ ਦਾ, ਆਸਥਾ ਦਾ, ਸ਼ਰਧਾ ਦਾ ਹੁੰਦਾ ਹੈ। ਇਦਾਂ ਹੀ ਅਸੀਂ ਖਾਣਾ ਆਪਣੇ ਸਰੀਰ ਰੂਪੀ ਮੂਰਤੀ ਦੇ ਅੱਗੇ ਰੱਖ ਰਹੇ ਹਾਂ ਤੇ ਉਹ ਅੰਦਰ ਬੈਠਾ ਭੋਗਣਹਾਰ ਉਸ ਨੂੰ ਭੋਗ ਸਕੇ। ਇਸੇ ਕਰਕੇ ਸੰਤ ਕਬੀਰ ਜੀ ਕਹਿੰਦੇ ਨੇ ਕਿ ਭੋਗਣ ਹਾਰੇ ਭੋਗਿਆ ਇਸ ਮੂਰਤ ਕੇ ਮੁਖ ਛਾਰ। ਇੱਕ ਇੱਕ ਗਰਾਹੀ ਵੱਲ ਉਹ ਕਹਿੰਦੇ ਪੂਰਾ ਧਿਆਨ ਦਿਓ, ਬੜੇ ਸਤਿਕਾਰ, ਬੜੇ ਅਦਬ ਨਾਲ ਇਸ ਤਰ੍ਹਾਂ ਸਮਝੀਏ ਕਿ ਵਾਹਿਗੁਰੂ ਜੀ ਦੇ ਅੱਗੇ ਰੱਖ ਰਹੇ ਹਾਂ। ਭੀਲਣੀ ਦੇ ਬੇਰ ਵਾਂਗ ਅਸੀਂ ਹਰ ਗਰਾਹੀ ਨੂੰ ਬੜੇ ਗਹੁ ਨਾਲ ਚਿੱਥ ਕੇ ਅੰਦਰ ਲੰਘਾਉਣਾ ਤਾਂ ਕਿ ਸਾਡੇ ਪ੍ਰਮਾਤਮਾ ਜੀ ਇਸ ਭੇਟ ਨੂੰ ਸਵੀਕਾਰ ਕਰ ਲੈਣ, ਉਹ ਭੇਟਾ ਯੋਗ ਹੋਏ। ਬੇਧਿਆਨੇ ਅੰਦਰ ਸੁੱਟਿਆ, ਇਹ ਇੱਕ ਚੰਗਾ ਤਰੀਕਾ ਨਹੀਂ। ਭੀਲਣੀ ਬੇਰ ਨੂੰ ਚੱਖਦੀ ਸੀ ਤਾਂ ਕਿ ਕਿਤੇ ਇਹ ਕੱਚਾ ਤਾਂ ਨਹੀਂ, ਕੌੜਾ ਤਾਂ ਨਹੀਂ, ਫਿੱਕਾ ਤਾਂ ਨਹੀਂ, ਕੀੜੇ ਤਾਂ ਨਹੀਂ ਲੱਗੇ। ਇਹ ਜੂਠੇ ਮੀਠੇ ਪਿਆਰੇ ਬੇਰ ਉਹ ਆਪਣੇ ਭਗਵਾਨ ਦੇ ਅੱਗੇ ਰੱਖਦੀ ਸੀ, ਭਗਵਾਨ ਰਾਮ ਦੇ ਅੱਗੇ। ਇਸ ਭਾਵਨਾ ਦੇ ਬਣਨ ਨਾਲ ਤੁਸੀਂ ਆਪਣੇ ਆਹਾਰ ਦੀਆਂ ਵਸਤੂਆਂ ਦੀ ਖਰੀਦ ਬਾਰੇ, ਪਕਾਉਣ ਬਾਰੇ, ਖਾਣ ਬਾਰੇ ਪੂਰਾ ਧਿਆਨ ਕਰ ਸਕੋਗੇ।
ਅੰਨ ਦਾ ਇੱਕ ਇੱਕ ਦਾਣਾ ਬੜੇ ਪਿਆਰ ਨਾਲ ਸਾਫ਼ ਕਰੋਗੇ, ਧੋਵੋਗੇ, ਸੁਕਾਓਗੇ, ਪਿਸਵਾਓਗੇ, ਪਕਾਓਗੇ ਤੇ ਖਾਓਗੇ। ਇਹ ਚੇਤੇ ਰਹੇ ਕਿ ਆਪਾਂ ਜੋ ਖਾ ਰਹੇ ਹਾਂ, ਉਹ ਅਸੀਂ ਵਾਹਿਗੁਰੂ ਜੀ ਨੂੰ ਅਰਪਣ ਕਰ ਰਹੇ ਹਾਂ। ਫਿਰ ਕੋਈ ਚਿੰਤਾ ਨਹੀਂ ਕਿ ਆਪਾਂ ਕੀ ਭੇਟ ਕਰ ਰਹੇ ਹਾਂ। ਇੱਕੋ ਹੀ ਸ਼ਰਤ ਹੈ ਕਿ ਗਰਾਹੀ ਮੂੰਹ ਵਿੱਚ ਪਾਉਂਦਿਆਂ ਸਾਨੂੰ ਇਸ ਚੀਜ਼ ਦਾ ਖਿਆਲ ਰਹੇ, ਚੇਤਾ ਰਹੇ ਕਿ ਵਾਹਿਗੁਰੂ ਦੇ ਅੱਗੇ ਭੇਟ ਕੀਤੀ ਜਾ ਰਹੀ ਹੈ। ਸਾਸ ਗਿਰਾਸ ਨਾ ਵਿਸਰੈ ਭਾਈ, ਪੇਖਿਓ ਸਦਾ ਹਜੂਰ। ਫਿਰ ਜੇ ਖਾਣ ਦੇ ਵੇਲੇ ਪ੍ਰਮਾਤਮਾ ਜੀ ਨੂੰ ਯਾਦ ਕਰ ਲਿਆ ਅਸੀਂ, ਕੁਛ ਛਕਣ ਦੇ ਵੇਲੇ, ਪਾਣੀ ਪੀਣ ਦੇ ਵੇਲੇ ਪ੍ਰਮਾਤਮਾ ਜੀ ਨੂੰ ਯਾਦ ਕਰ ਲਿਆ, ਤਾਂ ਸਮਝੋ ਅਸੀਂ ਇੱਕ ਸਫਲਤਾ ਦੇ ਵੱਲ ਤੁਰ ਪਏ ਹਾਂ। ਅਸੀਂ ਉਹ ਚੀਜ਼ਾਂ ਦੀ ਪ੍ਰਾਪਤੀ ਦੇ ਵੱਲ ਤੁਰ ਪਏ ਹਾਂ ਜਿਨ੍ਹਾਂ ਦੇ ਬਾਰੇ ਅਸੀਂ ਸਾਰੀ ਜ਼ਿੰਦਗੀ ਮੱਥਾ ਮਾਰ ਰਹੇ ਸੀ, ਸਾਰੀ ਜ਼ਿੰਦਗੀ ਪਦਾਰਥਵਾਦੀ ਦੌੜ ਦੇ ਵਿੱਚ ਲੱਗੇ ਹੋਏ ਸੀ, ਪਰ ਸਾਨੂੰ ਤਰੀਕਾ ਨਹੀਂ ਸੀ ਆ ਰਿਹਾ। ਅਸੀਂ ਇਹ ਤਰੀਕਾ ਅਪਣਾ ਕੇ ਵੇਖੀਏ, ਸਾਨੂੰ ਪਤਾ ਲੱਗੇਗਾ, ਥੋੜੇ ਦਿਨਾਂ ਦੇ ਵਿੱਚ ਇਸ ਦੇ ਨਤੀਜੇ ਮਿਲਣ ਲੱਗ ਪੈਣਗੇ। ਇਹ ਬਹੁਤ ਉੱਤਮ ਤਰੀਕਾ ਹੈ, ਪ੍ਰਮਾਤਮਾ ਜੀ ਦਾ ਆਪਣਾ ਦਰਸਾਇਆ ਤਰੀਕਾ ਹੈ, ਕੋਈ ਇਸ ਤੇ ਕਿੰਤੂ ਵੀ ਨਹੀਂ ਕਰ ਸਕਦਾ। ਪ੍ਰਮਾਤਮਾ ਜੀ ਨੇ ਖੁਦ ਸੈਂਕੜੇ ਥਾਵਾਂ ਤੇ ਜ਼ਿਕਰ ਕੀਤਾ ਹੈ ਨਾ ਕਿ ਮਨੁੱਖਾ ਦੇਹ ਇਹ ਪ੍ਰਮਾਤਮਾ ਦੀ ਦੇਣ ਹੈ। ਪ੍ਰਮਾਤਮਾ ਕਣ ਕਣ ਦੇ ਵਿੱਚ ਹੈ ਤੇ ਮਨੁੱਖਾ ਦੇਹ ਦੇ ਵਿੱਚ ਵੀ ਹੈ। ਸਵਾਲ ਇਹ ਨਹੀਂ ਕਿ ਕੌਣ ਚੰਗਾ ਹੈ, ਕੌਣ ਬੁਰਾ ਹੈ, ਕਿਸ ਦਾ ਸੁਭਾਅ। ਹਰ ਇੱਕ ਇਨਸਾਨ ਜਿਹੋ ਜਿਹਾ ਮਰਜ਼ੀ ਹੈ, ਉਹ ਪ੍ਰਮਾਤਮਾ ਦਾ ਹੀ ਅੰਸ਼ ਹੈ, ਪ੍ਰਮਾਤਮਾ ਦਾ ਹੀ ਹਿੱਸਾ ਹੈ। ਸੋ ਇਹ ਜੁਗਤ ਅਪਣਾ ਕੇ ਦੇਖੋ ਤੇ ਤੁਹਾਨੂੰ ਪ੍ਰਮਾਤਮਾ ਜੀ ਜ਼ਰੂਰ ਨੇੜੇ ਆ ਕੇ ਤੁਹਾਡੀ ਬਾਂਹ ਫੜਨਗੇ, ਹਰ ਮੁਸੀਬਤ ਦਾ ਹੱਲ ਕੱਢਣਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿ।